ਸਤਿ ਸ਼੍ਰੀ ਅਕਾਲ ਜੀ, DPC ਪੰਜਾਬੀ ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਜੋ ਸਾਡੇ ਕੋਲ ਇੱਕ ਇਨਫੋਰਮੇਸ਼ਨ ਪਹੁੰਚੀ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜੇਕਰ ਚੰਗੀ ਲੱਗੇ ਤੇ ਲਾਈਕ ਕਰਕੇ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਦੇ ਅੱਗੇ ਵੀ ਸ਼ੇਅਰ ਕਰ ਦਿਓ। ਤੁਹਾਨੂੰ ਦੱਸ ਦਈਏ ਕਿ ਇੱਕ ਇਵੈਂਟ ਦੇ ਵਿੱਚ ਭਗਵੰਤ ਸਿੰਘ ਮਾਨ ਨੇ ਬੋਲਦੇ ਹੋਏ ਕਿਹਾ ਕਿ ਹੁਣ ਕਦੇ ਵੀ ਜਿਹੜਾ ਆ ਡਿਪੋਰਟ ਹੋਏ ਲੋਕਾਂ ਦੀ ਜਿਹੜੀ ਫਲਾਈਟ ਆ ਉਹ ਅੰਮ੍ਰਿਤਸਰ ਜਾਂ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਪਹੁੰਚੇਗੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਆ ਕਿ ਬਹੁਤ ਵਾਰ ਇੱਦਾਂ ਹੋ ਗਿਆ ਕਿ ਲਗਾਤਾਰ ਜਿਹੜੀਆਂ ਨੇ ਉਹ ਫਲਾਈਟਾਂ ਡਿਪੋਰਟੀਆਂ ਦੀਆਂ ਜਿਹੜੀਆਂ ਨੇ ਉਤਰ ਰਹੀਆਂ ਨੇ ਅੰਮ੍ਰਿਤਸਰ ਦੇ ਵਿੱਚ, ਪਰ ਜਿੰਨਾ ਅਸੀਂ ਵਿਰੋਧ ਕਰ ਦਿੱਤਾ, ਜਿੰਨੀ ਅਸੀਂ ਗੱਲਬਾਤ ਕਰ ਦਿੱਤੀ ਹੈ, ਹੁਣ ਲੱਗਦਾ ਕਿ ਅਮਰੀਕਾ ਜਾਂ ਕੋਈ ਹੋਰ ਦੇਸ਼ ਵੀ ਜੇਕਰ ਭਾਰਤੀਆਂ ਨੂੰ ਡਿਪੋਰਟ ਕਰਦਾ ਤੇ ਉਹਨਾਂ ਡਿਪੋਰਟੀਆਂ ਦੀ ਫਲਾਈਟ ਘੱਟ ਤੋਂ ਘੱਟ ਅੰਮ੍ਰਿਤਸਰ Airport ਤੇ ਨਹੀਂ ਉਤਰੇਗੀ। ਤਾਂ ਦੱਸ ਦਈਏ ਕਿ ਉਹਨਾਂ ਨੇ ਬਾਰ-ਬਾਰ ਇਹੀ ਗੱਲ ਕਹਿੰਦੇ ਹੋਏ ਕਿਹਾ ਕਿ ਡਿਪੋਰਟੀਆਂ ਦੇ ਲਈ ਜਿਹੜੀ ਏ ਉਹ ਅੰਮ੍ਰਿਤਸਰ ਵਰਗੀ ਜਗ੍ਹਾ ਸਹੀ ਨਹੀਂ ਹੈ, ਕਿਉਂਕਿ ਅੰਮ੍ਰਿਤਸਰ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹਨਾਂ ਨੇ ਪਹਿਲਾਂ ਵੀ ਇਹ ਗੱਲ ਕਹੀ ਸੀ ਤੇ ਦੁਬਾਰਾ ਤੋਂ ਮੀਡੀਆ ਦੇ ਰੂਬਰੂ ਹੁੰਦੇ ਹੋਏ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਲਗਾਤਾਰ ਜਿਹੜਾ ਆ ਤੀਸਰੀ ਵਾਰ ਜਿਹੜਾ ਆ ਅੰਮ੍ਰਿਤਸਰ Airport ਦੇ ਉੱਤੇ ਜਿਹੜਾ ਡਿਪੋਰਟੀਆਂ ਦੀ ਫਲਾਈਟਾਂ ਉਤਰੀਆਂ ਨੇ, ਪਰ ਜਿੰਨਾ ਅਸੀਂ ਵਿਰੋਧ ਕਰ ਦਿੱਤਾ ਆ, ਅੰਮ੍ਰਿਤਸਰ ਦੇ ਵਿੱਚ ਵੀ ਅਸੀਂ ਵਿਰੋਧ ਕੀਤਾ ਸੀ, ਉਸ ਤੋਂ ਬਾਅਦ ਹੁਣ ਇਹ ਨਿਸ਼ਚਿਤ ਆ ਕਿ ਅਗਲੀ ਕੋਈ ਵੀ ਫਲਾਈਟ ਜਿਹੜੀ ਹੈ ਅੰਮ੍ਰਿਤਸਰ Airport ਜਾਂ ਪੰਜਾਬ ਦੇ ਕਿਸੇ ਵੀ Airport ਤੇ ਨਹੀਂ ਉਤਰੇਗੀ। ਇਹ ਬੋਲ ਭਗਵੰਤ ਸਿੰਘ ਮਾਨ ਹੋਣਾ ਨੇ ਕਹੇ ਨੇ। ਅਸੀਂ ਵੀ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਫਲਾਈਟਾਂ ਆ ਰਹੀਆਂ ਨੇ ਉਹ ਅੰਮ੍ਰਿਤਸਰ ਦੇ ਵਿੱਚ ਜਾਂ ਧਾਰਮਿਕ ਜਿੱਥੇ ਵੀ ਸਾਡੇ ਪੰਜਾਬ ਦੇ ਸਥਾਨ ਨੇ ਉੱਥੇ ਇੱਦਾਂ ਦਾ ਜਿਹੜਾ ਆ ਕਰਮਕਾਂਡ ਨਹੀਂ ਹੋਣਾ ਚਾਹੀਦਾ ਕਿ ਡਿਪੋਰਟ ਕੀਤੇ ਹੋਏ ਲੋਕ ਰੋਂਦੇ ਹੋਏ ਜਾਣੀ ਕਿ ਇਸ ਧਰਤੀ ਦੇ ਉੱਤੇ ਉਤਰਨ, ਕਿਉਂਕਿ ਬਹੁਤ ਸਾਰੇ ਲੋਕ ਇੱਥੇ ਖੁਸ਼ੀ ਖੁਸ਼ਾਈ ਆਉਂਦੇ ਨੇ, ਪਰ ਡਿਪੋਰਟ ਕੀਤੇ ਗਏ ਲੋਕ ਟੁੱਟੇ ਦਿਲ ਦੇ ਨਾਲ, ਨਮ ਅੱਖਾਂ ਦੇ ਨਾਲ ਇੱਥੇ ਪਹੁੰਚਦੇ ਨੇ ਤੇ ਇਸ ਧਰਤੀ ਨੂੰ ਲੱਗਦਾ ਹੈ ਕਲੰਕ। ਇਸ ਕਰਕੇ ਭਗਵੰਤ ਸਿੰਘ ਮਾਨ ਹੋਣਾ ਨੇ ਕਹਿ ਦਿੱਤਾ ਕਿ ਇੱਥੇ ਕਦੇ ਵੀ ਹੁਣ ਜਿਹੜਾ ਆ ਉਹ ਡਿਪੋਰਟੀਆਂ ਦੀ ਫਲਾਈਟ ਨਹੀਂ ਉਤਰੇਗੀ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ DPC ਪੰਜਾਬੀ ਨਾਲ। ਆਓ ਗੱਲਬਾਤ ਸੁਣਦੇ ਆ ਭਗਵੰਤ ਸਿੰਘ ਮਾਨ ਨੇ ਜਦੋਂ ਇਹ ਆਪਣੇ ਇਵੈਂਟ ਦੇ ਵਿੱਚ ਇਹ ਗੱਲ ਮੀਡੀਆ ਦੇ ਰੂਬਰੂ ਕੀਤੀ।
ਮਾਨ ਸਾਹਿਬ, ਜਿਹੜੇ ਡਿਪੋਰਟ ਹੋਏ ਅਮਰੀਕਾ ਤੋਂ, ਉਹਨੂੰ ਅੰਮ੍ਰਿਤਸਰ ਸਾਹਿਬ ਹੀ ਪੰਜਾਬ 'ਚ ਹੀ ਕਿਉਂ ਲਾਇਆ ਜਾ ਰਿਹਾ, ਜਦੋਂ ਕਿ ਸਿੱਧੀਆਂ ਉਡਾਨਾਂ ਪਹਿਲਾਂ ਬੰਦ?
ਮੈਂ ਉੱਥੇ ਮੈਂ ਤਾਂ ਮੈਂ ਤਾਂ ਉੱਥੇ ਜਾ ਕੇ ਅੰਮ੍ਰਿਤਸਰ ਜਾ ਕੇ ਵਿਰੋਧ ਕੀਤਾ। ਮੈਂ ਤਾਂ ਨੈਸ਼ਨਲ ਲੈਵਲ ਤੇ ਜਿਹੜਾ ਟੀਵੀ ਨੇ ਚਲਾਇਆ ਵੀ ਹੈ, ਠੀਕ ਹੈ ਨਾ?
ਬੋਲੇ ਵੀ ਨਹੀਂ ਤੁਸੀਂ
ਤੇ ਪਰ ਮੈਨੂੰ ਹੁਣ ਲੱਗਦਾ ਕਿ ਉਸ ਵਿਰੋਧ ਤੋਂ ਦਾ ਅਸਰ ਇਹ ਹੋਊਗਾ, ਅਗਲਾ ਜਹਾਜ਼ ਜਿਹੜਾ ਜੇ ਕੋਈ ਆਊਗਾ ਤਾਂ ਉਹ ਘੱਟੋ ਘੱਟ ਅੰਮ੍ਰਿਤਸਰ ਜਾਂ ਪੰਜਾਬ ਚ।
ਸਭ ਜਿਹੜੇ ਨੌਜਵਾਨ ਮੁੰਡੇ ਮੁੜੇ ਆ, ਇਹਨਾਂ ਨੂੰ ਕੋਈ ਮੁੜ ਵਸੇਬ ਲਈ ਕੋਈ ਸਰਕਾਰ ਸਹਾਇਤਾ ਕਰੂਗੀ?
ਹਾਂ ਹਾਂ, ਇਹ ਬਹੁਤ ਵਧੀਆ ਕੁਐਸਚਨ ਤੁਹਾਡਾ, ਵੀ ਕਿਤੇ ਉਹ ਡਿਪਰੈਸ਼ਨ 'ਚ ਨਾ ਚਲੇ ਜਾਣ। ਕਈ ਵਾਰੀ ਪਿੰਡ ਦੇ ਲੋਕ ਜਾਂ ਪਿੰਡ ਦੇ ਸ਼ਰੀਕੇ ਵਾਲੇ ਮਿਹਣੇ ਮਾਰਨ ਲੱਗ ਜਾਂਦੇ ਹਨਾ ਵੀ।
ਹਾਂਜੀ ਹਾਂਜੀ
ਤੇ ਸਾਡੇ ਕੋਲੇ ਬਹੁਤ ਸਾਰੇ ਮੁੰਡੇ ਇਹੋ ਜਿਹੇ ਵੀ ਨੇ ਜਿਹੜੇ ਉੱਧਰੋਂ ਮੁੜ ਕੇ ਆ ਕੇ ਇੱਧਰ ਕੰਮ ਕਰ ਕਰਕੇ ਕਾਮਯਾਬ ਹੋ ਗਏ। ਅਸੀਂ ਉਹਨਾਂ ਨੂੰ ਮਿਲਾਵਾਂਗੇ। ਇੱਕ ਤਾਂ ਤੁਹਾਡੇ ਇਲਾਕੇ ਦੇ ਮੁੰਡੇ ਨੇ ਰਾਪੁਰ ਮਾਖਾ ਦੇ, ਜਿਨ੍ਹਾਂ ਨੇ ਪੰਜ ਆਏ ਖੋਲਿਆ ਹੋਇਆ ਉੱਥੇ, ਹਾਂ, ਲਹਿਰਾ ਬੇਟੀ ਹੈ ਨਾ, ਵਾਟਰ ਪਾਰਕ।
ਹਾਂਜੀ,
ਚਾਰ ਮੁੰਡੇ ਬੁਰਜ ਹਰੀ ਦੇ ਨੇ, ਹੈਨਾ? ਤੇ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਤੇ ਉਹਨਾਂ ਨੂੰ ਮਿਲਾਵਾਂਗੇ। ਉਹ ਜਦੋਂ ਕਹਿਣਗੇ ਨਾ ਉਹਨਾਂ ਨੂੰ ਕਿ ਕੋਈ ਗੱਲ ਨਹੀਂ, ਅਸੀਂ ਵੀ ਅਸੀਂ ਆਏ ਹੋਏ ਆ ਬਾਹਰ ਬਾਹਰੋਂ ਮੁੜ ਕੇ, ਆਜੋ ਆਪਾਂ ਇੱਥੇ ਕੰਮ ਕਰੀਏ। ਉਹ ਸਾਢੇ ਪੰਜ ਸੌ ਮੁੰਡੇ ਨੂੰ ਕੰਮ ਦੇ ਰਹੇ ਨੇ ਇਸ ਵਕਤ, ਜਿਹੜੇ ਮੁੰਡੇ ਸੱਤ ਛੇ ਸੱਤ ਪਾਰਟਨਰ ਨੇ। ਤੇ ਸੋ ਇੱਥੇ ਅਸੀਂ ਉਹਨਾਂ ਨੂੰ ਓਪਰਚੁਨਿਟੀਜ਼ ਦੇਵਾਂਗੇ। ਜੇ ਕੋਈ ਉਹਨਾਂ ਚੋਂ ਟੈਸਟ ਪਾਸ ਕਰਨਾ ਚਾਹੁੰਦਾ, ਕੋਈ ਪਟਵਾਰੀ ਦਾ, ਕੋਈ ਡੀਐਸਪੀ ਦਾ, ਕੋਈ ਕਿਸੇ ਐਸਡੀਓ ਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੁੰਦਾ, ਪਾਸ ਕਰੇ, ਨੌਕਰੀ ਮਿਲੂਗੀ।